ਮਸਾਂ ਬੁੜੀ ਜੀ ਲੰਗਰ ਲੈ ਕੇ ਦਮ ਲਿਆ, ਇਹੋ ਜਿਹੀ ਬੁੜੀ ਆ। ਨੀ ਮੇਰੇ ਤੇ ਦੱਸ ਡੰਡਾ ਲੈ ਕੇ ਤੁਰਨੀ ਫੋਟ। ਨੀ ਸੱਚ, ਮੈਂ ਤਾਂ ਸੱਚ ਪੈਸੇ ਲੈਣੇ ਇਹਨਾਂ ਤੋਂ। ਐਂ ਹੀ ਕਰਦੀ ਆ, ਹੁਣ ਖੁਰਚਣੀ ਜੀ ਗਈ ਹੋਈ ਆ, ਫਟਾਫਟ ਲਿਖ ਲਾਂ ਵੀ ਜਿਹੜਾ ਜਿਹੜਾ ਮੈਂ ਕੰਮ ਕੀਤਾ ਵਾ ਉਹਦੇ ਉਹਦੇ ਪੈਸੇ ਤਾਂ ਮੈਂ ਲਿਖ ਲਵਾਂ। ਇਹ ਤੋਂ ਮੈਂ ਲੈ ਕੇ ਦਮ ਲੈਣਾ। ਹਾਂ, ਇਹਨੂੰ ਸੁੱਕੀ ਨਹੀਂ ਜਾਣ ਦਿੰਦੀ ਇਹਨਾਂ ਨੂੰ ਹੁਣ ਮੈਂ। ਐ ਥੋੜੀ ਆ ਵੀ ਹਾਂ ਫ੍ਰੀ ਦਾ ਇਹਨਾਂ ਨੂੰ ਕੰਮ ਕਰਕੇ ਦੇ ਦੂੰ। ਹਾਂ, ਨਹੀਂ ਤਾਂ ਦੇਖਦੀ ਆ ਮੈਂ ਤਾਂ, ਹੋਰ ਆ ਹੀ ਨਾ ਜਾਵੇ। ਆਉਂਦੀ ਨਹੀਂ ਹਜੇ ਤਾਂ, ਖੇਤ ਹੀ ਗਈ ਹੋਈ ਆ। ਮੈਨੂੰ ਕਹਿੰਦੀ ਸੀ ਮੈਂ ਦੇ ਦੂੰਗੀ, ਚੱਲ ਦੇਖਦੇ ਆ। ਇੱਕ ਤਾਂ ਮੈਂ ਰੋਟੀਆਂ ਬਣਾਈਆਂ, ਰੋਟੀਆਂ ਦਾ ਤਾਂ 100 ਰੁਪਏ ਲੈ ਕੇ ਲਵਾਂ, ਤੇ ਸਬਜ਼ੀ ਵੀ ਤਾਂ ਬਣਾ ਕੇ ਦਫਾ ਕੀਤੀ ਹੋਈ ਆ ਇਹਨਾਂ ਦੇ, ਫੂਕੀ ਆ, ਇਹਦਾ ਵੀ 100 ਹੀ ਲਿਖੂੰ। ਹਾਂ, ਜੇ ਨਾ ਦਿੱਤੇ ਇਹ ਖੁਰਚਣੀ ਨੇ, ਇਹ ਮੈਂ ਚੱਕ ਕੇ ਘੁਮਾ ਘੁਮਾ ਕੇ ਸੜਕ 'ਚ ਮਾਰਨੀ ਆ ਇਹ। ਹਾਂ, ਇਹਨੂੰ ਤਾਂ ਕਰੂੰ, ਕਾਪੀ ਹੁਣ ਮੇਰੇ ਨਾਲ ਹੀ ਲਿਆ ਕਰੂਗੀ। ਹਾਂ, ਦੇਖਦੀ ਆ ਮੈਂ ਕਰਦੀ ਕੀ ਆ ਇਹ।
ਨੀ ਦਫਾ ਹੋਣੀ ਨੇ, ਰੋਟੀ ਤਾਂ ਬਣਾਤੀ ਸੀ। ਨੀ ਹੁਣ ਇਹਨੂੰ ਚਾਹ ਨੂੰ ਕਵਾਂ ਜਾ ਕੇ। ਨੀ ਢਹਿ ਜਾਣੀ, ਇੱਕ ਤਾਂ ਕਾਪੀ ਜੀ ਨਾਲ ਲੈ ਕੇ ਫਿਰਦੀ ਰਹਿੰਦੀ ਐ। ਨੀ ਕੁੜੀਏ, ਤੂੰ ਹਜੇ ਤੱਕ ਇੱਥੇ ਬੈਠੀ ਐ?
ਨਾ ਹੁਣ ਤਾਂ ਮੈਂ ਲੰਗਰ ਲਾ ਕੇ ਹਟੀ ਆ, ਫਿਰ ਮੈਂ ਇੱਥੇ ਹੀ ਬਹਿਣਾ ਵਾ?
ਤੇ ਹੁਣ ਜੇ ਤੇਰਾ ਕੰਮ ਨਿਬੜ ਗਿਆ, ਐਂ ਕਰ ਭਈਆਂ ਦੀ ਚਾਹ ਧਰ ਦੇ।
ਹੁਣ ਤਾਂ ਮੈਂ ਲੰਗਰ ਬਣਾ ਕੇ ਹਟੀ ਆ, ਹੁਣ ਤੁਹਾਨੂੰ ਛੇਤੀ ਚਾਹਾਂ ਬਣਾ ਦੋ।
ਭਈਏ ਲੱਗੇ ਨੇ ਖੇਤ ਨੂੰ, ਦਫਾ ਹੋਣੀ, ਉਹਨਾਂ ਨੂੰ ਚਾਹ ਨਹੀਂ ਦੇਣੀ ਹੁਣ? ਅਗਲਾ ਕਿਤੇ ਫ੍ਰੀ ਕੰਮ ਕਰਨ ਆਉਂਦਾ ਇੱਥੇ?
ਭਈਏ ਲੱਗੇ ਤੁਹਾਡੇ ਵਾਸਤੇ, ਆਲੂ ਪੱਟਣੇ ਤੁਸੀਂ ਆਪਦੇ ਵਾਸਤੇ ਤੇ ਮੁੜ ਕੇ ਸਮਾਨ ਲੈਣਾ ਆਪਦੇ ਵਾਸਤੇ, ਮੇਰੇ ਵਾਸਤੇ ਕੀ ਮਿਲਣਾ ਮੈਨੂੰ?
ਨਾ ਜਿਹੜੇ ਕੱਪੜੇ ਅੱਗੇ ਤੈਨੂੰ ਲੈ ਲੈ ਕੇ 6 ਮਹੀਨੇ ਤੇ ਅਸੀਂ ਦਿੰਨੇ ਆ, ਉਹ ਤਾਂ ਤੇਰੇ ਪੇਕਿਆਂ ਤੋਂ ਲੈ ਕੇ ਆਉਂਦੀ ਆ, ਉਹ ਵੀ ਤਾਂ ਅਸੀਂ ਓ ਦਿੰਨੇ ਆ।
ਮੇਰੇ ਪੇਕਿਆਂ ਤੋਂ ਹੀ ਆਉਂਦੇ ਆ ਸੂਟ, ਤੁਸੀਂ ਨੀ ਮੈਨੂੰ ਲੈ ਕੇ ਦਿੰਦੇ।
ਚੁੱਪ ਕਰਕੇ ਚਾਹ ਧਰ ਦੇ।
ਨਾ ਗੱਲ ਸੁਣ ਲੈ ਬੁੜੀਏ, ਹੁਣ ਤਾਂ ਮੈਂ ਤੁਹਾਡੇ ਤੋਂ ਪੈਸੇ ਹੀ ਲੈਣੇ ਆ, ਪੈਸੇ ਹੀ ਕੰਮ ਕਰਨ ਦੇ।
ਚੱਲ ਚੱਲ, ਫੇਰ ਦੇਵਾਂਗੇ ਤੈਨੂੰ ਪੈਸੇ, ਚੁੱਪ ਕਰਕੇ ਚਾਹ ਧਰ ਹੁਣ ਤੂੰ।
ਬਣਾ ਦਿੰਨੀ ਆ ਤੈਨੂੰ ਚਾਹ, ਬਣਾਉਣੀ ਆ ਮੈਂ ਇਹਨਾਂ ਦੀ ਚਾਹ। ਨੀ ਫੋਟ ਨੀ ਮੇਰੀ ਮਾੜੀ ਕਿਸਮਤ, ਨੀ ਮੇਰੇ ਲੇਖੇ ਲਏ ਪਏ ਆ। ਨੀ ਪਹਿਲਾਂ ਮੈਂ ਇੰਨਾ ਲੰਗਰ ਲਾ ਕੇ ਹਟੀ ਆ, ਹੁਣ ਕਹਿੰਦੀ ਆ ਛੇਤੀ ਚਾਹਾਂ ਧਰ ਦੋ। ਦੱਸ ਮੈਂ ਕਿੱਧਰ ਕਿੱਧਰ ਹੋ ਜਾਵਾਂ। ਚੱਲ ਹੁਣ ਮੈਂ ਇਹਦੇ ਤੋਂ ਮੈਂ ਵੀ ਪੈਸੇ ਲੈ ਕੇ ਹੀ ਰਹਿਣੇ ਆ, ਜੋ ਮਰਜ਼ੀ ਹੋਵੇ, ਇਹਨਾਂ ਤੋਂ ਤਾਂ ਮੈਂ ਪੈਸੇ ਲੈ ਕੇ ਹੀ ਰਹਿਣੇ।
ਹਾਏ ਨੀ, ਮੈਂ ਤਾਂ ਥੱਕ ਗਈ ਖੇਤ ਰੋਟੀ ਫੜਾ ਕੇ। ਹਾਏ ਨੀ, ਨੀ ਇਹ ਦਫਾ ਹੋਣੀ, ਪਤਾ ਨੀ ਕੀ ਭੌਂਕੀ ਐ, ਨੀ ਕੀ ਭੌਂਕਦੀ ਨੀ, ਚਾਹ ਧਰ ਦੇ ਜਾ ਕੇ ਹੁਣੇ।
ਧਰ ਦਿੰਨੀ ਆ।
ਹਾਏ ਨੀ, ਨੀ ਮੈਨੂੰ ਘੁੱਟ ਪਾਣੀ ਦੀ ਵੀ ਦੇ ਦੇ, ਨੀ ਮੈਂ ਤਾਂ ਥੱਕ ਗਈ, ਹਾਏ।
ਚੰਗਾ, ਲਿਆ ਦਿੰਨੀ ਆ।
ਹਾਏ ਨੀ, ਮੈਂ ਤਾਂ ਲੱਤਾਂ ਥੱਕ ਗਈਆਂ। ਨੀ ਖੇਤਾਂ 'ਚ ਬੰਨਿਆਂ 'ਚ ਜਾਣਾ ਰੋਟੀ ਲੈ ਕੇ ਕਿਤੇ ਸੌਖਾ ਪਿਆ ਵਾ? ਇਹ ਤਾਂ ਐਵੇਂ ਨੀ ਢਹਿ ਜਾਣੀ ਕਾਪੀ ਚੱਕੀ ਫਿਰਦੀ ਆ, ਕਹਿੰਦੀ ਮੈਂ ਤਾਂ ਪੈਸੇ ਲਊਂ ਕੰਮ ਦੇ। ਬੂ ਨੀ ਲੋਹੜਾ ਹੀ ਆਇਆ ਪਿਆ ਨੀ, ਏਡੀ ਗਾਡਰ ਵਰਗੀ ਤੀਵੀਂ ਨੀ, ਕਿੱਡੀ ਗਿੱਠ ਦੀ ਜ਼ਬਾਨ ਲਾਈ ਆ ਰੱਬਾ। ਮੈਂ ਤਾਂ ਤਪਾ ਰੱਖੀ ਐ ਬੁੜੀ ਨੇ।
ਇਹ ਦੱਸ ਤੂੰ ਪੈਸੇ ਕਾਹਦੇ ਲੈਣੇ ਆ ਮੈਥੋਂ? ਨੀ ਇਹਨੂੰ ਕਿਹੜੇ ਪੁੱਠੀਆਂ ਸਕੀਮਾਂ ਦੀ ਨੀ ਇਹ ਇੱਕ ਗਾਡਰ ਵਰਗੀ ਤੀਵੀਂ ਨੀ, ਤੈਨੂੰ ਸਾਰਾ ਕੁਛ ਤਾਂ ਇੱਥੇ ਮਿਲਦਾ ਨੀ, ਦਫਾ ਹੋਣੀ। ਨੀ ਮੈਨੂੰ ਸੂਟਾਂ ਦੇ ਪੈਸੇ ਗਿਣਾ ਤੇ, ਨੀ ਮੈਨੂੰ ਸਾਰਾ ਕੁਛ ਗਿਣਾਈ ਜਾਂਦੀ ਹੈ। ਨੀ ਇਹ ਇੱਕ ਤਾਂ ਦਫਾ ਹੋਣੀ ਲਿਸਟਾਂ ਬਣਾਈ ਬੈਠੀ ਆ, ਪੈਸੇ ਲੈਣੇ ਨੇ ਮੈਡਮ ਨੇ। ਕੋਈ ਨਾ, ਕਰਦੀ ਆਂ ਤੇਰਾ ਵੀ ਮਹੀਨੇ ਦਾ ਹਿਸਾਬ। ਹਾਏ ਹਾਏ, ਨੀ ਵੋਟ ਨੀ, ਮੇਰਾ ਗਲਾ ਸੁੱਕ ਗਿਆ, ਨੀ ਮੈਨੂੰ ਪਾਣੀ ਦੇ ਦੇ। ਨੀ ਕਿੱਧਰ ਦਫਾ ਹੋ ਗਈ ਨੀ ਤੂੰ? ਪੈਣੀ ਆ। ਹਾਏ ਹਾਏ ਰੱਬਾ।
ਹਾਏ ਨੀ, ਹੁਣ ਮੈਨੂੰ ਚਾਹ ਧਰਨੀ ਸੀ, ਹੁਣ ਇਹਨੂੰ ਪਹਿਲਾਂ ਪਾਣੀ ਦੇ ਕੇ ਆਵਾਂ ਜਲੂਆ। ਤੈਨੂੰ ਤਾਂ ਦਿੰਨੀ ਆ ਸਪੈਸ਼ਲ ਜਲੂਆ ਲਿਆ ਕੇ। ਤਾਂ ਦਿੰਨੀ ਆ ਸਪੈਸ਼ਲ ਪਾਣੀ। ਨੀ ਮੈਨੂੰ ਕਹਿੰਦੀ ਤੇਰਾ ਮੈਂ ਹਿਸਾਬ ਠਹਿਰ ਕੇ ਕਰਦੀ ਆ। ਇਹਨੂੰ ਤਾਂ ਖਰਚਣੀ ਦੀ ਨੂੰ ਅੱਜ ਬੰਦਾ ਬਣਾ ਕੇ ਇਹਨੂੰ ਤਾਂ ਮੈਂ। ਲੈ ਫਿਰ ਪੀ ਨਜ਼ਾਰੇਦਾਰ ਪਾਣੀ, ਅੱਜ ਤੂੰ ਵੀ ਪੀ ਕੇ ਨਜ਼ਾਰੇ ਲੈ ਬੁੜੀਏ। ਤੈਨੂੰ ਤਾਂ ਬਣਾਉਣੀ ਆ ਬੰਦਾ ਅੱਜ, ਜਿਹੜਾ ਤੂੰ ਲਹੂ ਪੀਤਾ ਮੇਰਾ। ਤੈਨੂੰ ਤਾਂ ਦਿੰਨੀ ਆ ਸਪੈਸ਼ਲ ਪਾਣੀ। ਲੈ ਦੇਖਾਂ ਨੀ ਕਿਵੇਂ ਮੈਨੂੰ ਕੰਮ ਡਾਹ ਕੇ ਆਪ ਕਿਵੇਂ ਘੂਕ ਸੁੱਤੀ ਪਈ ਆ, ਕਿਵੇਂ ਘਰਾੜੇ ਮਾਰਦੀ ਆ। ਦੇਖਾਂ ਨੀ ਬੁੜੀ ਕਰਦੀ ਫਿਰਦੀ ਆ। ਮੈਨੂੰ ਕਹੂ ਤੈਮ ਚੱਲ ਤੈਮ ਚੱਲ, ਮੈਨੂੰ ਬਿੰਦ ਨਹੀਂ ਪੈਣ ਦਿੰਦੀ, ਜਦੇ ਠੇਡੇ ਮਾਰਦੀ ਆ ਮੈਨੂੰ। ਏ ਬੇਬੇ, ਨੀ ਬੇਬੇ, ਲੈ ਬੇਬੇ, ਤੇਰੇ ਵਾਸਤੇ ਮੈਂ ਸਪੈਸ਼ਲ ਪਾਣੀ ਬਣਾ ਕੇ ਲਿਆਈ ਆ, ਬਾਹਲਾ ਸੋਹਣਾ, ਪੀ ਕੇ ਤਾਂ ਦੇਖ।
ਨੀ ਦਫਾਉਣੀ, ਘੰਟਾ ਵੀ ਤਾਂ ਪਾਣੀ ਮੰਗੇ ਤੂੰ ਹੁਣ ਲੱਗੇ। ਨੀ ਦਫਾਉਣੀ, ਆ ਕੀ ਪਾਈ ਫਿਰਦੀ ਹੈ ਵਿੱਚ ਇਸੇ ਦੇ?
ਲੈ ਬੇਬੇ, ਤੇਰੇ ਵਾਸਤੇ ਤਾਂ ਮੈਂ ਸਪੈਸ਼ਲ ਪਾਣੀ ਬਣਾ ਕੇ ਲਿਆਈ ਆ। ਤੂੰ ਮੈਨੂੰ ਕਿਹੜਾ ਪੈਸੇ ਦਿੰਨੀ ਐ? ਫਿਰ ਤੇਰੇ ਵਾਸਤੇ ਇਹੋ ਜਿਹੇ ਪਾਣੀ ਆਉਣੇ ਆ।
ਦਫਾਉਣੀ, ਚੱਜ ਦਾ ਮੈਨੂੰ ਪਾਣੀ ਲਿਆ ਦੇ ਵਿੱਚ ਸਵਾਹਾਂ ਬਾਬਾ ਮੈਨੂੰ ਪਾਣੀ ਦੇਈ ਜਾਨੀ ਆ।
ਇਹੀ ਕੁਛ ਮਿਲਣਾ ਤੈਨੂੰ ਬੇਬੇ, ਜਿੱਦਾਂ ਦਾ ਮੇਰੇ ਨਾਲ ਕਰਦੀ ਐ। ਪਹਿਲਾਂ ਪੈਸੇ ਦੋ, ਪੈਸੇ ਦੋ, ਪਾਣੀ ਲਓ, ਪਾਣੀ ਲਓ, ਪੈਸੇ ਲਓ।
ਦੇ ਦੇ ਖੜ ਤੈਨੂੰ ਲਾ ਕੇ ਤੇਰਾ ਮਾਰਾਂ ਤੇਰੇ ਗੱਟੇ ਤੇ।
ਕਿ ਲਿਆਈ ਆ ਇੰਨੇ ਸੋਹਣੇ ਨੂੰ ਧੂਏ ਚ ਰੋਲਤਾ ਇਹਨਾਂ ਨੇ ਸਵਾਹ ਦੇ ਵਿੱਚ। ਆਉਂਦੀ ਹੁਣ।
ਨਹੀਂ ਮੇਰੀ ਗੱਲ ਸੁਣ ਅੱਜ, ਮੈਂ ਨਾ ਮੈਂਬਰਾਂ ਕੋਲ ਮੈਂ ਬਹਿ ਕੇ ਆਉਂਦੀ ਹਾਂ, ਮੈਂ ਕਿਸੇ ਦੇ ਘਰੇ ਬੈਠਣ ਜਾਣਾ, ਤੇ ਤੂੰ ਐਂ ਕਰੀ ਹੁਣ ਰਾਤ ਦਾ ਦਾਲ ਪਾਣੀ ਬਣਾ ਲਈ, ਬਾਕੀ ਮੈਂ ਕੰਮ ਆਪੇ ਆ ਕੇ ਦੇਖ ਲਊਂ।
ਤੁਰ ਗਈ ਹੁਣ ਆਪ ਤਾਂ। ਪਾਉਣੇ ਤੇ ਪਿਆਜ਼ ਵੀ ਮੇਰੇ ਅੱਖਾਂ ਇੰਨੀਆਂ ਸੋਹਣੀਆਂ ਮੇਰੀ ਗਾਲ ਤੇ ਪਿਆਜ਼ਾਂ ਦੇ। ਹੁਣ ਨਹੀਂ ਇਹ 2-3 ਘੰਟੇ ਮੁੜਦੀ। ਇਹਨਾਂ ਨੂੰ ਰੱਖ ਕੇ ਆ ਕੇ ਮੈਂ ਤਾਂ ਆਪ ਸੌਂਨੀ ਆ, 10 ਮਿੰਟ ਆਰਾਮ ਤਾਂ ਕਰਾਂ। ਨਹੀਂ ਬਹਿਣ ਹੀ ਨਹੀਂ ਦਿੰਦੀ, ਆਹ ਕਰ ਲਾ, ਉਹ ਕਰ ਲਾ, ਉਹ ਕਰ ਲਾ, 24 ਘੰਟੇ ਇਹ ਬੁੜੀ ਦਾ ਨਹੀਂ ਲੋਟ ਆਉਂਦਾ।
ਤਾਂ 10 ਮਿੰਟ ਆਰਾਮ ਕਰਦੀ ਹਾਂ।
ਹਾਂ ਨੀ ਜਮਾ ਨਹੀਂ ਮੈਨੂੰ ਸਵੇਰ ਦਾ ਟਿਕਣ ਦਿੱਤਾ ਬੁੜੀ ਜੀ ਨੇ। ਹਾਂ, ਆਪ ਤਾਂ ਖਰਚਣੀ ਦੀ ਤੁਰ ਜਾਂਦੀ ਆ।
ਚੱਲ ਨੀ, ਮੈਨੂੰ ਵੈਸੇ ਮੈਂਬਰਾਂ ਨੇ ਵਧੀਆ ਸਕੀਮ ਦੇਤੀ। ਇਹ ਟਹਿਣੀ ਸੁੱਤੀ ਪਈ ਆ, ਇਹਨੂੰ ਕਿਹੜਾ ਪਤਾ ਲੱਗਣਾ। ਹੌਲੀ ਹੌਲੀ ਬਹਿ ਬਹਿ ਕੇ ਨਿਕਲ ਜਾਂਦੀ ਆ। ਨਹੀਂ, ਮੈਨੂੰ ਲੱਗਦਾ ਸੁੱਤੀ ਪਈ ਆ। ਐਂ ਕਰਦੀ ਆ, ਟਾਈਮ ਨਾਲ ਨਿਕਲ ਜਾਂਦੀ ਆ ਬਹਿ ਬਹਿ ਕੇ। ਤਾਂ ਪਈ ਆ ਸੁੱਤੀ। ਆਪਾਂ ਲੈ ਲਈ ਟਿਕਟ, ਆਰਾਮ ਨਾਲ ਖਿਸਕ ਚਲੋ ਤੇ ਨਿੱਤ ਪੈਸੇ ਮੰਗੇ। ਨਹੀਂ, ਦੇਖ ਹੀ ਨਾ ਲਵੇ, ਹੌਲੀ ਹੌਲੀ ਖਿਸਕ ਜਾਂਦੀ ਆ ਮੈਂ ਤਾਂ ਜਾਣੀ ਬੜਾ ਪਤਾ ਲੱਗਣਾ ਵਾ। ਛੇਤੀ ਨਿਕਲ ਜਾਣੀ, ਆ ਨਾ ਜਾਵੇ ਕਿਤੇ।
ਨੀ ਬੇਬੇ, ਕਿੱਧਰ ਨੂੰ ਚੱਲੀ ਮੈਨੂੰ ਕੱਲੀ ਨੂੰ ਛੱਡ ਕੇ ਤੂੰ?
ਓਹੋ, ਮੈਂ ਤਾਂ 4-5 ਦਿਨ ਚੱਲੀ ਸੀ ਕਿਤੇ ਕੰਮ।
ਕਿੱਧਰ ਨੂੰ ਚੱਲੀ ਤੂੰ ਮੈਨੂੰ? ਮੁੜ ਕੇ ਮੈਨੂੰ ਲੋਕੀ ਮਿਹਣੇ ਦੇਣਗੇ ਵੀ ਬੁੜੀ ਘਰੋਂ ਕੱਢਤੀ, ਮੈਂ ਕਿਹਨੂੰ ਕਿਹਨੂੰ ਮੂੰਹ ਦਿਖਾਉਂਗੀ?
ਉਹ ਮੈਂ ਤਾਂ ਤੀਰਥ ਤੇ ਚੱਲੀ ਸੀ।
ਕਿਹੜੇ ਤੀਰਥ ਤੇ ਚੱਲੀ ਆਂ ਤੂੰ ਬੇਬੇ?
ਉਹ ਉੱਥੇ ਕਹਿੰਦੇ 4-5 ਦਿਨ ਨਹਾਉਣ ਨਾਲ ਪਾਪ ਧੋਤੇ ਜਾਂਦੇ ਆ।
ਬੇਬੇ, ਤੂੰ ਸਾਰੀ ਦਿਹਾੜੀ ਤਾਂ ਚੁਗਲ ਵੱਢਦੀ ਆ, ਤੇਰੇ ਕੀ ਪਾਪ ਧੋਤੇ ਜਾਣੇ ਆ? ਤੂੰ ਐਂ ਕਰ, ਮੈਂ ਤੈਨੂੰ ਇੱਥੇ ਪਾਣੀ ਦੇ ਜਿੰਨੇ ਮਰਜ਼ੀ ਟੱਬ ਭਰਾ ਕੇ ਤੈਨੂੰ ਨਵ੍ਹਾ ਦਿੰਨੇ ਆ। ਹੋਰ ਨਹੀਂ ਤੈਨੂੰ ਮੈਂ ਸਾਰੇ ਪਿੰਡ ਚੋਂ ਇਕੱਠਾ ਕਰਕੇ ਪਾਣੀ ਤੈਨੂੰ ਤਾਂ ਨਵ੍ਹਾ ਦਿੰਨੀ ਆ। ਹੋਰ ਦੱਸ ਤੂੰ ਬੇਬੇ।
ਨਹੀਂ ਨਹੀਂ, ਤੀਰਥ ਤੇ ਨਹਾਉਣਾ, ਨਾਲੇ ਤੈਨੂੰ ਪੈਸੇ ਬਹੁਤ ਬਣਨਗੇ। ਮੈਂ ਸੁਣਿਆ ਉੱਥੇ ਜੇ ਜਾਈਏ, ਤੇਰੇ ਵਾਸਤੇ ਮੈਂ ਸੁੱਖਣਾ ਸੁੱਖ ਕੇ, ਤੇਰੇ ਪੈਸੇ ਬਹੁਤ ਮਿਲਣਗੇ ਨਾਲੇ।
ਨਾ ਬੇਬੇ, ਕਿੱਥੋਂ?
ਹਾਂ।
ਤੈਨੂੰ ਮੈਂ ਕੁਛ ਨਹੀਂ ਹੁੰਦਾ, ਤੈਨੂੰ ਮੈਂ ਇੱਥੇ ਹੀ ਨਵ੍ਹਾ ਦੂੰ, ਮਲ ਮਲ ਕੇ ਨਵ੍ਹਾਊਂ ਤੈਨੂੰ ਸਾਬਣ ਨਾਲ।
ਨਹੀਂ ਨਹੀਂ, ਉਹ ਤਾਂ ਤੀਰਥ ਤੇ ਫਿਰ ਮੈਂ 4-5 ਦਿਨ, ਮੈਂ ਬਸ ਮੁੜ ਆਉਣਾ, ਕੋਈ ਨਾ।
ਨਾ ਨਾ ਬੇਬੇ, ਤੈਨੂੰ ਨਹੀਂ ਮੈਂ ਜਾਣ ਦੇਣਾ, ਮੇਰਾ ਜੀ ਕਿਵੇਂ ਲੱਗੂ ਫਿਰ?
ਨਹੀਂ ਨਹੀਂ, ਲੱਗ ਜਾਣਾ ਤੇਰਾ ਜੀ, ਕੋਈ ਨਾ, ਮੈਨੂੰ ਜਾ ਆਉਣ ਦੇ ਤੂੰ 2-4 ਦਿਨ।
ਨਾ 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 ਬੇਬੇ, ਮੈਂ ਨਹੀਂ ਜਾਣ ਦੇਣਾ, ਮੁੜ ਕੇ ਮੈਨੂੰ ਕਹਿਣਗੇ ਬੁੜੀ ਘਰੋਂ ਕੱਢਤੀ, ਮੈਂ ਕਿੱਧਰ ਕਿੱਧਰ ਜਾਊਂ?
ਨਹੀਂ ਬਸ, ਉਹ ਨਹੀਂ, ਤੂੰ ਤਾਂ ਕਮਲੀ ਆ, ਤੈਨੂੰ ਤਾਂ ਪਤਾ ਹੀ ਨਹੀਂ। ਉਹ ਕਹਿੰਦੇ ਆ ਨਾ, 21 ਘੜੇ ਸਿਰ 'ਚ ਪਾਣੀ ਪਾਉਣ ਦੇ ਨਾਲ ਪਾਪ ਬਾਹਲੇ ਧੋਤੇ, ਨਾਲ ਪੈਸਾ ਬਹੁਤ ਮਿਲਦਾ ਵਾ।
ਤੂੰ ਐਂ ਕਰ ਬੇਬੇ, ਇੱਥੇ ਖੜ, ਮੈਂ ਹੁਣੇ ਆਈ 1 ਮਿੰਟ 'ਚ। ਠੀਕ ਆ ਬੇਬੇ, ਇੱਥੇ ਹੀ ਰਹੀਂ।
ਹਾਏ ਨੀ, ਕਿੱਧਰ ਤੁਰ ਗਈ ਦਫਾ ਹੋਣੀ, ਮੈਂ ਤਾਂ ਇੱਥੋਂ ਭੱਜਦੀ ਸੀ। ਨੀ ਇਹ ਕਿੱਧਰ ਤੁਰ ਗਈ? ਨੀ ਢੈਣ ਕੁਛ ਹੋਰ, ਹਾਏ ਨੀ ਆ ਕੀ ਚੱਕੀ ਆਉਂਦੀ ਆ।
ਬੇਬੇ, ਤੂੰ ਇੱਥੇ ਬੈਠ, ਮੈਂ ਤੈਨੂੰ ਘੜਿਆਂ ਨਾਲ ਨਵ੍ਹਾ ਦੇਣਾ। ਬਹਿ ਜਾ ਇੱਥੇ, ਇੱਥੇ ਬਹਿ ਜਾ, ਤੇਰੇ ਪਾਪ ਧੋਨੀ ਆ।
ਨਹੀਂ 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 ਨਹੀਂ, ਕੋਈ ਪਾਪ ਨਹੀਂ, ਨਹੀਂ, ਮੈਂ ਬੜੇ ਤੀਰਥ ਤੇ ਜਾ ਆਵਾਂ ਮਾੜਾ ਜਿਹਾ।
ਚੱਲ ਫਿਰ ਬੇਬੇ ਤੂੰ ਆ ਜਾ, ਆ ਜਾ, ਤੈਨੂੰ ਮੈਂ ਦੱਸਦੀ ਆ ਫਿਰ ਤੂੰ ਕਿੱਧਰ ਨੂੰ ਖਿਸਕਦੀ, ਮੈਨੂੰ ਸਭ ਪਤਾ। ਆ ਜਾ, ਆ ਜਾ, ਆ ਜਾ। ਬੇਬੇ, ਤੂੰ ਇੱਥੇ ਬੈਠ, ਇੱਥੇ ਬੈਠ।
ਹਾਂ।
ਮੈਂ ਆਉਣੀ ਆ ਬਸ 2 ਮਿੰਟਾਂ ਚ ਆਈ ਬਸ ਮੈਂ। ਠੀਕ ਆ?
ਹਾਏ ਨੀ, ਦਫਾ ਹੋਣੀ ਮੈਨੂੰ ਬਿਠਾ ਕੇ ਪਤਾ ਨਹੀਂ ਕਿੱਧਰ ਤੁਰ ਗਈ ਆਪ। ਨੀ ਮੈਂ ਤਾਂ ਖਿਸਕਣ ਲੱਗੀ ਸੀ, ਨੀ ਮੈਂ ਤਾਂ ਲੋਨ ਕਰਾ ਕੇ ਟਿਕਟ ਲਈ ਸੀ, ਨੀ ਦਫਾ ਹੋਣੀ ਕਿੱਧਰ ਤੁਰ ਗਈ। ਹਾਏ, ਮੈਨੂੰ ਤਾਂ ਡਰ ਲੱਗੀ ਜਾਂਦਾ ਵਾ। ਨੀ ਹਜੇ ਆਈ ਨੀ, ਟਿਕਟ ਲੰਘ ਲਈ ਹੋਈ ਆ, ਨੀ ਦਫਾ ਹੋਣੀ ਮੇਰੀ ਟ੍ਰੇਨ ਲੰਘ ਜਾਣੀ ਆ।
ਨੀ ਦਫਾ ਹੋਣੀ, ਹਜਾਈ ਨਹੀਂ, ਮੈਨੂੰ ਤਾਂ ਸਾਹ ਚੜ ਗਿਆ। ਨੀ ਇਹ 'ਚ ਤਾਂ ਮੇਰੀ ਟਿਕਟ ਨੂੰ ਪਤਾ, ਮੈਂ 10 ਮਿੰਟ ਪੈ ਹੀ ਜਾਂਦੀ ਆ। ਹਾਏ, ਮੈਂ ਤਾਂ ਥੱਕ ਗਈ। ਆਏ ਹਾਏ। ਨੀ ਦਫਾ ਹੋਣੀ ਆ, ਕੀ ਕਰੀ ਜਾਂਦੀ ਆ? ਨੀ ਮੈਨੂੰ ਬੰਨੀ ਜਾਂਦੀ ਆ। ਨੀ ਛੱਡ ਦੇ, ਨੀ ਮੇਰੀ ਤਾਂ ਲੋਨ ਤੇ ਟਿਕਟ ਲਈ ਹੋਈ ਆ, ਦਫਾ ਹੋਣੀ ਆ, ਛੱਡ ਦੇ ਮੈਨੂੰ।
ਮੇਰੇ ਵਾਸਤੇ ਪੈਸੇ ਹੈ ਨਹੀਂ, ਲੋਨਾਂ ਤੇ ਟਿਕਟਾਂ ਲੈਂਦੀ ਫਿਰਦੀ ਆ। ਹੁਣ ਤੀਰਥਾਂ ਤੇ ਤੂੰ ਨਹੀਂ ਬੇਬੇ, ਮੈਂ ਜਾਊਂਗੀ।
ਨੀ ਤੇਰੇ ਕੋਲ ਤਾਂ ਟਿਕਟ ਹੀ ਨਹੀਂ ਹੈਗੀ, ਕਿਵੇਂ ਜਾਏਂਗੀ? ਨੀ ਤੇਰੇ ਕੋਲ ਟਿਕਟ ਹੈ? ਮੇਰੀ ਤਾਂ ਬੈਗ 'ਚ ਆ, ਮੇਰੀ ਤਾਂ ਬੈਗ 'ਚ ਆ ਟਿਕਟ। ਨੀ ਤੈਨੂੰ ਨਹੀਂ ਜਾ ਹੋਣਾ ਤੇਤੋਂ। ਨੀ ਤੇਰੇ ਕੋਲ ਤਾਂ ਟਿਕਟ ਹੀ ਨਹੀਂ ਹੈਗੀ। ਨੀ ਟਿਕਟ ਹੀ ਨਹੀਂ ਹੈਗੀ।
ਨਾ।
ਹਾਏ ਨੀ ਮੇਰੀ ਟਿਕਟ ਕੱਢਣ ਲੱਗੀ ਆ।
ਮੈਂ ਧੋ ਕੇ ਆਵਾਂ ਆਪਦੇ, ਤੂੰ ਰਹਿ ਇੱਥੇ, ਤੂੰ ਕਰ ਕੰਮ। ਹੁਣ ਤਾਂ ਤੀਰਥ ਤੇ ਮੈਂ ਹੀ ਜਾ ਕੇ।
ਹਾਏ ਨੀ ਦਫਾ ਹੋਣੀ ਏ, ਨੀ ਮੈਨੂੰ ਬੰਨ੍ਹ ਗਈ। ਹਾਏ ਨੀ ਮੈਨੂੰ ਬੰਨ੍ਹ ਗਈ। ਹਾਏ ਹਾਏ ਨੀ। ਹਾਏ, ਖੁੱਲ ਗਈ ਨੀ, ਮੇਰੀ ਟਿਕਟ ਲੈ ਗਈ ਨੀ ਦਫਾ ਹੋਣੀ। ਹਾਏ ਨੀ ਮੈਨੂੰ ਦੇ ਦੇ, ਨੀ ਮੈਨੂੰ ਦੇ।